ਹੈਲੋ ਗਾਇਸ ਭੈਣੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Kuki kametian wali। ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਰਾਤ ਮੈਂ ਪਰੌਂਠੇ ਬਣਾਏ ਸੀ, ਉਹ ਤੁਹਾਨੂੰ ਕਿੱਦਾਂ ਦੇ ਲੱਗੇ? ਪੂਰੇ ਟੇਸਟੀ ਲੱਗੇ ਅਤੇ ਸਵਾਦ ਲੱਗੇ ਸੀ? ਜਲਦੀ ਜਲਦੀ ਕਮੈਂਟ ਕਰੋ ਉਹਦੇ ਵਿੱਚ ਅਤੇ ਮੈਨੂੰ ਵੀ ਥੋੜ੍ਹੀ ਖੁਸ਼ੀ ਹੋਊਗੀ ਮੇਰੇ ਗਾਇਸ ਭੈਣਾਂ ਦੇਖਦੀਆਂ ਹੈ ਨਾ। ਗਾਇਸ ਭੈਣਾਂ ਦੇ ਲਈ ਹੀ ਹੈ ਇਹ ਚੈਨਲ ਸਾਰਾ। ਅਤੇ ਮੈਂ ਤੁਹਾਨੂੰ ਦਿਖਾਉਂਦੀ ਮੈਂ ਕੀ ਖਾਣ ਲੱਗੀ ਹਾਂ। ਮੈਂ ਬਣਾਏ ਦਲੀਏ ਵਾਲੇ ਚੌਲ, ਤੁਹਾਨੂੰ ਦੱਸਿਆ ਸੀ ਨਾ ਦਲੀਏ ਵਾਲੇ ਚੌਲ। ਆ ਦੇਖੋ, ਆ ਦੇਖੋ ਦਲੀਏ ਵਾਲੇ ਚੌਲ, ਔਰ ਆ ਦੇਖੋ ਨਾਲ ਰੱਖੇ ਪਿਆਜ਼, ਨਾਲ ਰੱਖੀਆਂ ਮਿਰਚਾਂ। ਦਲੀਏ ਵਾਲੇ ਤੁਸੀਂ ਕਹੋਗੇ Kuki kametian wali ਦਲੀਆ ਹੀ ਖਾਂਦੀ ਰਹਿੰਦੀ, ਦਲੀਆ ਕਿਉਂ ਖਾਂਦੀ ਆ? ਦਲੀਆ ਮੈਂ ਇਸ ਕਰਕੇ ਖਾਂਦੀ ਹਾਂ ਕਿ ਮੈਨੂੰ ਯੂਰਿਕ ਐਸਿਡ ਦੀ ਬਿਮਾਰੀ ਹੈ, ਕੈਸਟਰੋਲ ਵਗੈਰਾ ਹੈ ਨਾ, ਅਤੇ ਉਹ ਮੇਰਾ ਵੱਧ ਜਾਂਦਾ ਗਾ। ਇਸ ਕਰਕੇ ਮੈਂ ਜੇ ਮੈਂ ਹੁਣ ਰਾਤ ਮੈਂ ਪਰੌਂਠਾ ਖਾ ਲਿਆ, ਤੋਬਾ ਤੋਬਾ, ਮੇਰੀ ਸਵੇਰੇ ਮੈਨੂੰ ਘਬਰਾਹਟ ਆਉਣ ਲੱਗ ਗਈ ਅਤੇ ਉੱਠਿਆ ਨਹੀਂ ਗਿਆ। ਅਤੇ ਉਹਦੇ ਨਾਲ ਮੈਨੂੰ ਜਲਦੀ ਜਲਦੀ ਸਾਰੇ ਸਰੀਰ ਦੇ ਵਿੱਚ ਯੂਰੀਆ ਦੀ ਪ੍ਰੋਬਲਮ ਹੋ ਜਾਂਦੀ ਹੈ। ਅਤੇ ਜਦੋਂ ਮੈਂ ਖਾਣ ਨਾਲੇ ਮੇਰਾ ਮੈਂ ਬੰਦ ਕੀਤਾ ਸੀ, ਦਸ ਦਿਨ ਤੋਂ ਮੈਂ ਇਲਾਜ ਕਰਵਾ ਰਹੀ ਸੀ ਆਪਣੀ ਲੱਤ ਦਾ, ਅਤੇ ਇੱਕ ਕਿੱਲੋ ਪੱਚੀ ਗ੍ਰਾਮ ਮੇਰਾ ਭਾਰ ਵੀ ਘਟਿਆ ਦਸ ਦਿਨ ਦੇ ਅੰਦਰ ਅੰਦਰ। ਬਾਈ ਚੀਜ਼ ਸਾਰੇ ਛੱਡੀਆਂ ਹੋਈਆਂ ਸੀ ਮੈਂ ਖਾਣੀਆਂ, ਸਾਰੀਆਂ ਟੋਟਲੀ ਜਿੰਨੇ ਬਾਈ ਚੀਜ਼ ਛੱਡੀਆਂ ਹੋਈਆਂ ਸੀਗੀਆਂ। ਅਤੇ ਰਾਤ ਮੈਂ ਚਾਵਲ, ਕੱਲ੍ਹ ਮੈਂ ਚਾਵਲ ਕੜ੍ਹੀ ਵੀ ਖਾ ਲਏ, ਥੋੜ੍ਹੇ ਟੇਸਟ ਕਰ ਕਰਕੇ, ਥੋੜ੍ਹੇ ਦੇਖ ਕੇ, ਚਲ ਜੀਅ ਕੀਤਾ ਦਸ ਬਾਰਾਂ ਦਿਨ ਬਾਅਦ ਖਾ ਲਏ। ਅਤੇ ਕੱਲ੍ਹ ਮੈਂ ਤਾਂ ਭੁੱਲ ਗਈ, ਮੈਂ ਦੁਪਹਿਰੇ ਚਾਵਲ ਅਤੇ ਕੜ੍ਹੀ ਖਾਧੇ ਹੈ ਨਾ, ਅਤੇ ਰਾਤ ਨੂੰ ਮੈਂ ਉਹ ਖਾ ਲਿਆ, ਕੀ ਕਹਿੰਦੇ ਹੈਗੇ, ਪਰੌਂਠਾ ਖਾ ਲਿਆ, ਮੱਖਣ ਪਾ ਲਿਆ ਥੋੜ੍ਹਾ ਜਿਹਾ, ਸ਼ੁਕਰ ਕਰੋ ਦਹੀਂ ਨਹੀਂ ਖਾਧਾ ਹਜੇ। ਇਸ ਕਰਕੇ ਮੈਂ ਦਲੀਆ ਖਾਂਦੀ ਹਾਂ। ਦਲੀਆ ਬਹੁਤ ਹੀ ਵਧੀਆ ਤਰੀਕੇ ਨਾਲ ਮੈਂ ਬਣਾਇਆ ਹੈਗਾ। ਜਿੱਦਾਂ ਤੁਸੀਂ ਇਹ 'ਚ ਮਟਰ ਵੀ, ਤੁਸੀਂ ਪਹਿਲਾਂ ਮਟਰ ਵੀ ਪਾ ਕੇ ਤੁਸੀਂ ਇਹਦੇ ਵਿੱਚ ਖਾ ਸਕਦੇ ਹੋ ਔਰ ਬਹੁਤ ਟੇਸਟ ਲੱਗਦਾ ਹੈਗਾ। ਅੰਬ ਦਾ ਅਚਾਰ ਵੀ ਲੈ ਸਕਦੇ ਹਾਂ, ਮੈਂ ਲੈ ਨਹੀਂ ਸਕਦੀ ਕਿਉਂਕਿ ਮੇਰਾ ਮੇਰੇ ਗੋਡੇ 'ਚ ਦਰਦ ਹੋਣ ਲੱਗ ਜਾਂਦਾ ਨਾ ਬਾਈ ਚੀਜ਼ ਨਾਲ, ਅੰਬ ਨਾਲ, ਖੱਟੀ ਚੀਜ਼ ਨਾਲ। ਮੈਨੂੰ ਡਾਕਟਰ ਨੇ ਮਨਾ ਕੀਤਾ ਹੋਇਆ। ਅਤੇ ਦੇਖੋ ਕਿੰਨਾ ਵਧੀਆ ਦਲੀਆ ਬਣਿਆ। ਜਿਹਨੂੰ ਵੀ ਯੂਰੀਆ ਦੀ ਪ੍ਰੋਬਲਮ ਆ, ਖੂਨ ਗਾੜਾ ਹੁੰਦਾ ਜਾਂ ਕੁਛ ਵੀ ਆ, ਉਹ ਤੁਸੀਂ ਨਾ ਦਲੀਆ ਖਾਓ। ਮੈਂ ਹੁਣ ਤੁਸੀਂ ਦੇਖ ਲਓ ਟਾਈਮ ਹੋ ਗਏ ਨੇ ਸਾਢੇ ਤਿੰਨ, ਤਿੰਨ ਚਾਲੀ। ਹੁਣ ਮੈਂ ਰਾਤ ਨੂੰ ਕੋਈ ਰੋਟੀ ਨਹੀਂ ਖਾਊਂਗੀ। ਮੈਂ ਰੋਟੀ ਵੀ ਬੰਦ ਕੀਤੀ ਹੋਈ ਸੀ ਆਪਦੀ ਖਾਣ ਦੀ ਰਾਤ ਦੀ, ਅਤੇ ਰਾਤ ਐਵੇਂ ਚਾਵਲ ਖਾ ਕੇ ਬਹਿ, ਉਹ ਪਰੌਂਠਾ ਖਾ ਕੇ ਬਹਿ ਗਈ ਮੈਂ। ਉਹਨਾਂ ਨਾਲ ਮੈਨੂੰ ਬਹੁਤ ਦਿੱਕਤ ਆ ਰਹੀ ਆ। ਮਿਰਚ ਕੌੜੀ ਆ। ਤੇ ਦੇਖੋ ਜਿਵੇਂ ਲੱਗਦੇ ਆ ਵੀ ਨਮਕੀਨ ਚਾਵਲ ਹੁੰਦੇ ਆ, ਇਸ ਤਰ੍ਹਾਂ ਲੱਗ ਰਿਹਾ ਇਹ। ਇਹ ਮੇਰੇ ਗਾਇਸ ਭੈਣਾਂ ਵਾਸਤੇ ਆ। ਅੱਜ ਮੈਂ ਬਣਾਉਂਗੀ ਗਵਾਰੇ ਦੀਆਂ ਫਲੀਆਂ, ਪਰ ਮੈਂ ਤਾਂ ਖਾਣੀ ਨਹੀਂ, ਮੈਂ ਸਵੇਰੇ ਮਾਰਨਿੰਗ 'ਚ ਖਾਊਂਗੀ। ਸਵੇਰੇ ਇੱਕ ਜਾਂ ਦੋ ਰੋਟੀ ਖਾਂਦੀ ਹੁੰਦੀ, ਉਸ ਤੋਂ ਬਾਅਦ ਮੈਂ ਸਾਢੇ ਤਿੰਨ ਚਾਰ ਵਜੇ ਮੈਂ ਖਾ ਲੈਂਦੀ ਹਾਂ, ਫਿਰ ਨਹੀਂ ਮੈਂ ਖਾਂਦੀ ਰੋਟੀ। ਅਤੇ ਅੱਜ ਗਵਾਰੇ ਦੀਆਂ ਫਲੀਆਂ ਦੱਸੂ ਤੁਹਾਨੂੰ ਕਿਸ ਤਰ੍ਹਾਂ ਬਣਦੀਆਂ ਨੇ।
ਕਿਵੇਂ ਬਣਾਈਆਂ ਜਾਂਦੀਆਂ। ਅੱਜ ਬਣਾਵਾਂਗੇ ਆਪਾਂ ਗਵਾਰੇ ਦੀਆਂ ਫਲੀਆਂ। ਮੈਂ ਤਾਂ ਸਵੇਰੇ ਹੀ ਖਾਊਂਗੀ, ਹੁਣ ਤਾਂ ਖਾਣੀ ਨਹੀਂ ਮੈਂ। ਤੇ ਮੇਰੇ ਕਮੈਂਟਾਂ 'ਚ ਦੱਸੋ ਮੈਨੂੰ, ਜਿਹੜਾ ਮੈਂ ਪਿਛਲਾ ਬਲੌਗ ਰਾਤ ਪਾਇਆ ਸੀ, ਉਹਦੇ ਵਿੱਚ ਪਰੌਂਠਿਆਂ ਦੀ ਰੈਸਪੀ ਸਾਰਿਆਂ ਨੂੰ ਕਿਵੇਂ ਲੱਗੀ। ਗ੍ਰੀਨ ਪਰੌਂਠੇ ਬਣਾਉਣ ਬਾਰੇ ਵੀ ਦੱਸਿਆ ਤੁਹਾਨੂੰ ਮੈਂ ਕਿੱਦਾਂ ਬਣਦੇ ਆ। ਤੁਹਾਨੂੰ ਮੈਂ ਕਿਸੇ ਦਿਨ ਹਲਵਾ ਬਣਾ ਕੇ ਖਵਾਉਂਗੀ, ਆਟੇ ਦਾ ਵੀ ਤੇ ਸੂਜੀ ਦਾ ਵੀ, ਠੀਕ ਹੈ ਜੀ। ਕਿਵੇਂ ਬਣਦਾ ਆਟੇ ਦਲੀਆ, ਸੂਜੀ ਦਾ ਦਲੀਆ। Kirna ਭੈਣ, ਰਾਤ ਪਰੌਂਠੇ ਮੈਂ ਖਾ ਲਏ ਕੱਲੀ ਕੱਲੀ ਨੇ ਤੇ ਮੇਰੀ ਲੱਤ ਦੁਖਣ ਲੱਗ ਗਈ। ਜੇ ਤੈਨੂੰ ਬੁਲਾ ਲੈਂਦੀ ਤਾਂ ਨਾ ਦੁਖਦੀ। ਹੈ ਤਾਂ ਮੈਂ ਇੱਕੋ ਹੀ ਪਰੌਂਠਾ ਖਾਧਾ ਸੀ, ਜੇ ਮੈਂ ਜ਼ਿਆਦਾ ਖਾ ਲੈਂਦੀ ਮੈਂ ਦੂਜੀ ਲੱਤ ਵੀ ਦੁਖਣ ਲੱਗ ਜਾਣੀ ਸੀ, ਕਿਉਂਕਿ ਮੈਨੂੰ ਬਾਏ ਦੀ ਪ੍ਰੋਬਲਮ ਹੈ, ਠੀਕ ਆ। ਕਈ ਲੋਕ ਪੁੱਛਦੇ ਆ ਕਿ ਮੈਡਮ ਤੁਹਾਡੇ ਹਸਬੈਂਡ ਕਿੱਥੇ ਨੇ, ਹੈ ਨਾ। ਉਹ ਜਿਹੜੀ ਪਿੱਛੇ ਫੋਟੋ ਲੱਗੀ ਹੋਈ ਆ, ਉਹ ਮੇਰੇ ਹਸਬੈਂਡ ਆ। ਮੇਰਾ ਬੇਟਾ ਇੱਕ ਸਾਲ ਦਾ ਸੀਗਾ ਉਦੋਂ ਅਤੇ ਬੇਟੀ ਮੇਰੀ ਢਾਈ ਸਾਲ ਦੀ ਸੀ ਜਦੋਂ ਮੇਰੇ ਹਸਬੈਂਡ ਦੀ ਡੈਥ ਹੋ ਗਈ ਸੀ ਐਕਸੀਡੈਂਟ ਦੇ ਨਾਲ। ਫੌਜੀ ਸੀਗੇ, ਆਰਮੀ ਦੇ ਵਿੱਚ ਸੀਗੇ। ਜਿਹੜਾ ਮੇਰਾ ਬੇਟਾ ਹੁਣ ਬੇਟਾ ਹੁਣ ਚੌਵੀ ਸਾਲ ਦਾ ਅਤੇ ਤੇਈ ਸਾਲ ਹੋ ਗਏ ਡੈਥ ਹੋਈ ਨੂੰ। ਅਤੇ ਫਿਰ ਮੇਰੇ ਦੁਬਾਰੇ ਘਰਦਿਆਂ ਨੇ ਮੈਰਿਜ ਕਰਤੀ ਸੀਗੀ। ਮੇਰਾ ਉਹਦੇ ਨਾਲ ਮਤਲਬ ਨਹੀਂ ਸੈਟਿੰਗ ਨਹੀਂ ਬੈਠੀ, ਮੇਰਾ ਮਨ ਨਹੀਂ ਮਿਲਿਆ। ਮਤਲਬ ਕਿ ਆਪਣਾ ਮੇਰਾ ਮਨ ਸ਼ੁਰੂ ਤੋਂ ਹੋਰ ਤਰੀਕੇ ਦਾ ਧਾਰਮਿਕ ਵਿਚਾਰਾਂ ਦਾ ਗਾ ਜਾਂ ਦਇਆਵਾਨ ਆ, ਮੇਰੇ ਨਾਲ ਮੇਲ ਨਹੀਂ ਖਾਧੀ। ਇਸ ਕਰਕੇ ਮੈਂ ਬਹੁਤ ਸਟਰਗਲ ਕਰਕੇ ਬੱਚੇ ਆਪਣੇ ਆਪੇ ਪਾਲੇ ਆ। ਪਿੱਛੇ ਮੇਰੇ ਹਸਬੈਂਡ ਦੀ ਫੋਟੋ ਆ, ਹੁਸ਼ਿਆਰਪੁਰ ਤੋਂ ਸੀਗੇ, ਠੀਕ ਹੈ ਜੀ। ਅਤੇ ਦੂਸਰੀ ਵਾਰ ਮੈਰਿਜ ਹੋਈ ਸੀ, ਪਰ ਮੇਰੀ ਉਹਨਾਂ ਨਾਲ ਬਣੀ ਨਹੀਂ ਹੈਗੀ, ਇਸ ਕਰਕੇ ਮੈਂ ਅਲੱਗ ਹੋ ਗਈ ਸੀ ਉਹਨਾਂ ਤੋਂ। ਤੁਸੀਂ ਮੇਰਾ ਸਾਰਾ ਬਲੌਗ ਦੇਖੋ, ਤੁਹਾਡਾ ਬਹੁਤ ਪਿਆਰ ਮਿਲ ਰਿਹਾ ਮੈਨੂੰ। ਥੋੜ੍ਹੇ ਜਿਹੇ ਸਮੇਂ ਦੇ ਵਿੱਚ ਜ਼ਿਆਦਾ ਪਿਆਰ ਮਿਲ ਰਿਹਾ, ਬਹੁਤ ਜ਼ਿਆਦਾ। ਅਤੇ ਅੱਜ ਮੈਂ ਤੁਹਾਨੂੰ ਦੱਸੂੰਗੀ ਗਵਾਰੇ ਦੀਆਂ ਫਲੀਆਂ ਕਿਸ ਤਰ੍ਹਾਂ ਬਣਾਈ ਦੀਆਂ ਨੇ। ਮੈਂ ਤਾਂ ਵੈਸੇ ਬੜੀ ਅਚਾਨਕ ਫੋਟੋ ਪਿੱਛੇ ਆ ਗਈ ਮੇਰੀ, ਮੈਨੂੰ ਤਾਂ ਯਾਦ ਆਇਆ ਕਿ ਕੋਈ ਕਈ ਲੋਕ ਮੈਨੂੰ ਪੁੱਛਦੇ ਆ ਕਿ ਮੈਡਮ ਤੁਹਾਡੇ ਹਸਬੈਂਡ ਕਿੱਥੇ ਨੇ।
ਆਰਮੀ ਦੇ ਵਿੱਚ ਸੀਗੇ। ਸੋ ਮਿਲਦੇ ਆਪਾਂ ਸ਼ਾਮ ਨੂੰ ਅਗਲੇ ਬਲੌਗ ਦੇ ਵਿੱਚ। ਤੇ ਮੇਰੇ ਦੇਖੋ ਦਲੀਆ। ਜਿੰਨੇ ਵੀ ਬਿਮਾਰੀਆਂ ਤੋਂ ਬਚਣਾ, ਰੋਟੀ ਉਹ ਚਾਰ ਵਜੇ ਪੰਜ ਵਜੇ ਖਾ ਲਿਆ ਕਰੋ। ਰਾਤ ਦੀ ਰੋਟੀ ਬੰਦ ਕਰ ਦਿਓ। ਜਦੋਂ ਮੈਂ ਰਾਤ ਦੀ ਰੋਟੀ ਖਾਂਦੀ ਹਾਂ, ਪੰਦਰਾਂ ਵੀਹ ਦਿਨ ਬੰਦ ਕਰਦਾ, ਇੱਕ ਦਿਨ ਖਾਣਾ ਤਾਂ ਕੁਛ ਨਹੀਂ ਹੁੰਦਾ, ਜੇ ਪੰਜ ਛੇ ਦਿਨ ਲਗਾਤਾਰ ਖਾ ਲਾਂ ਫਿਰ ਸਾਹ ਫੁੱਲਣ ਲੱਗ ਜਾਂਦਾ, ਚੱਲਣ 'ਚ ਦਿੱਕਤ ਆ ਜਾਂਦੀ ਆ। ਇਸ ਮੇਰੇ ਬਲੌਗ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ। ਤੁਹਾਡੇ ਸਭ ਦਾ ਪਿਆਰ ਮੈਨੂੰ ਮਿਲ ਰਿਹਾ ਜੀ। ਜੈ ਮਾਤਾ ਦੀ।